ਜੀ, ਅੱਜ ਕੱਲ੍ਹ ਸਮੱਸਿਆ ਫੈਲ ਰਹੀ ਹੈ ਪਟਿਆਲਾ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਨੂੰ ਲੈ ਕੇ ਡਾਇਰੀਆ, ਕਿਸ ਤਰ੍ਹਾਂ ਦੇਖਦੇ ਹੋ ਇਸ ਸਮੱਸਿਆ ਨੂੰ?
ਦੇਖੋ, ਜਿਹੜਾ ਅੱਜ ਪਟਿਆਲੇ ਦੇ ਵਿੱਚ 92 ਦੇ ਕਰੀਬ ਜਿਹੜੇ ਡਾਇਰੀਆ ਦੇ ਪੇਸ਼ੈਂਟ ਜਿਹੜੇ ਹੈਗੇ ਦਾਖਲ ਹੋ ਚੁੱਕੇ ਹਨ, ਪਾਤੜਾਂ ਪਟਿਆਲੇ ਨੂੰ ਮਿਲਾ ਕੇ ਇੱਕ ਦੀ ਡੈਥ ਵੀ ਹੋ ਚੁੱਕੀ ਹੈ। ਬੜੀ ਮੰਦਭਾਗੀ ਘਟਨਾ ਹੈ। ਬਾਰ-ਬਾਰ ਜਿਹੜਾ ਹੈਗਾ ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦੇ ਰਹੇ ਹਾਂ ਕਿ ਜਿਹੜੇ ਸਾਡੇ ਸੀਵਰੇਜ ਬੋਰਡ, ਪਬਲਿਕ ਹੈਲਥ, ਨਗਰ ਨਿਗਮ ਪਟਿਆਲਾ, ਤੁਹਾਡੇ ਇੰਪਰੂਵਮੈਂਟ ਟਰਸਟ, ਪੂਡਾ, ਜਿਹੜੀਆਂ ਬਾਕੀ ਕਲੋਨੀਆਂ ਨੂੰ ਅਸੀਂ ਰੈਗੂਲਾਈਜ਼ ਕੀਤਾ ਪਿਛਲੇ 20-25 ਸਾਲਾਂ ਦੇ ਵਿੱਚ, ਉਹਨਾਂ ਸਾਰੀ ਕਲੋਨੀਆਂ 'ਚ ਜਿਹੜਾ ਸੀਵਰ ਪਾਣੀ ਦੀ ਲਾਈਨਾਂ ਬੇਤਰਤੀਬ ਪਈਆਂ ਪਈਆਂ। ਜਿਹੜੇ ਡਿਪਾਰਟਮੈਂਟਾਂ ਵੱਲੋਂ ਵੀ ਸੀਵਰ ਪਾਇਆ ਗਿਆ, ਜਿਹੜੇ ਵੱਖ-ਵੱਖ ਹਨ, ਉਹਨਾਂ ਦੇ ਨਕਸ਼ੇ, ਉਹਨਾਂ ਦੀ ਪਲਾਨ ਜਿਹੜੇ ਹਨ, ਸਾਈਟ ਪਲਾਨ ਜੋ ਵੀ ਹੈਗਾ, ਉਹ ਸਾਰਾ ਕੁਝ ਕਿਤੇ ਬਹੁਤ ਚੰਗੇ ਤਰੀਕੇ ਨਾਲ ਸੰਭਾਲਿਆ ਨਹੀਂ ਗਿਆ, ਨਾ ਹੀ ਕੋਈ ਰਿਕਾਰਡ ਇਹੋ ਜਿਹਾ ਡਿਪਾਰਟਮੈਂਟਾਂ ਦੇ ਵਿੱਚ ਪਿਆ। ਹੁਣ ਜਦੋਂ ਕਿਸੇ ਨੇ ਕੋਈ ਫਾਈਬਰ ਲਾਈਨ ਪਾਣੀ ਹੈ, ਕੋਈ ਹੋਰ ਲਾਈਨ ਅੰਡਰਗਰਾਉਂਡ ਪਾਣੀ ਹੈ, ਇੱਕ ਪਾਸੇ ਤੋਂ ਉਹਨੇ ਡਰਿਲ ਕਰਨਾ, ਦੂਜੇ ਪਾਸੇ ਨਿਕਲਣਾ, ਉਹਦੇ ਨੀਚੇ ਪਾਣੀ, ਸੀਵਰ, ਕੋਈ ਲਾਈਨ, ਕੋਈ ਸਾਈਜ਼, ਕਿੰਨੀ ਹਾਈਟ ਦੇ ਉੱਪਰ ਹੈ, ਕਿੱਥੇ ਕ੍ਰੋਸਿੰਗ ਆ, ਉਹ ਕੋਈ ਚੀਜ਼ ਉਹਨਾਂ ਦੇ ਕੋਲ ਰਿਕਾਰਡ ਨਹੀਂ ਹੁੰਦਾ, ਤਾਂ ਉਹ ਪਾ ਦਿੰਦੇ ਆ। ਉਸ ਦੇ ਵਿੱਚ ਜਿਹੜਾ ਹੈਗਾ ਨੀਚੇ ਜਿਹੜਾ ਸਾਡਾ ਸੀਵਰ ਪਾਣੀ ਦੀ ਲਾਈਨਾਂ ਪੂਰਨ ਤੌਰ ਤੇ ਜਿਹੜਾ ਸਾਰਾ ਸਿਸਟਮ ਹੀ ਤਬਾਹ ਹੋ ਚੁੱਕਿਆ। ਇਸ ਦੇ ਨਾਲ ਹੀ ਜਦੋਂ ਇਹ ਕੋਈ ਪ੍ਰਵਾਨਗੀ ਲੈਣ ਜਾਂਦੇ ਆ ਤਾਂ ਜਿਹੜੇ ਡਿਪਾਰਟਮੈਂਟ ਹਨ ਉਹ ਇਹਨਾਂ ਨੂੰ ਐਨਓਸੀ ਦੇ ਦਿੰਦੇ ਆ। ਉਸ ਐਨਓਸੀ ਦੇ ਬੇਸ ਤੇ ਹੀ ਇਹ ਸਾਰਾ ਕੁਝ ਦੋ ਨੰਬਰ ਦੇ ਵਿੱਚ ਮਿਲ ਮਿਲਾ ਕੇ ਸਾਰੇ ਕੰਮ ਕਰੀ ਜਾਂਦੇ ਆ। ਬਹੁਤ ਵੱਡੀ ਮਾੜੀ ਹਾਲਤ ਜਿਹੜੀ ਹੈ ਨੀਚੇ ਪਾਣੀ ਤੇ ਸੀਵਰ ਦੀ ਲਾਈਨਾਂ ਦੀ, ਨਾਲਿਆਂ ਦੀ, ਜਿੱਥੇ ਪਾਣੀ ਦੀ ਕ੍ਰੋਸਿੰਗ ਹੈ, ਇਹ ਬਹੁਤ ਮਾੜਾ ਹਾਲ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਦਿੱਕਤ ਹੋਰ ਵਧਣੀ ਹੈ ਜੇ ਅਸੀਂ ਇਹਦੇ ਉੱਪਰ ਤੁਰੰਤ ਕਾਰਵਾਈ ਨਾ ਕੀਤੀ।
ਕਿਹਦੀ ਨਲਾਇਕੀ ਦੇਖਦੇ ਹੋ, ਸਰਕਾਰ ਦੀ ਜਾਂ ਸਿਸਟਮ?
ਦੇਖੋ, ਸਿਸਟਮ ਦਾ ਸਾਡਾ ਆਪਾਂ ਨੂੰ ਪਤਾ ਹੀ ਹੈ, ਆਪ ਹੀ ਗੁੰਝਲਦਾਰ ਬਣਾਇਆ ਪਿਆ। ਇੱਕ ਸ਼ਹਿਰ ਹੈ, ਉਹਦੇ ਵਿੱਚ 10 ਏਜੰਸੀਆਂ ਸਰਕਾਰ ਦੀਆਂ ਕੰਮ ਕਰ ਰਹੀਆਂ। ਫਿਰ ਜਿਹੜੀਆਂ 10 ਏਜੰਸੀਆਂ ਸਰਕਾਰ ਦੀਆਂ ਕਰ ਰਹੀਆਂ, ਪੂਡਾ ਕਰ ਰਹੀ ਹੈ, ਟਰਸਟ ਕਰ ਰਹੀ ਹੈ, ਕਾਰਪੋਰੇਸ਼ਨ ਕਰ ਰਹੀ ਹੈ, ਪਬਲਿਕ ਹੈਲਥ ਕਰ ਰਿਹਾ, ਸੀਵਰੇਜ ਬੋਰਡ ਕਰ ਰਿਹਾ, ਉਹਦੇ ਨਾਲ ਹੀ ਜਿਹੜੀਆਂ ਕਲੋਨੀਆਂ ਨੂੰ ਅਸੀਂ ਰੈਗੂਲਾਈਜ਼ ਕਰ ਰਹੇ ਹਾਂ, ਟਾਊਨ ਪਲੈਨਿੰਗ ਵਾਲੇ ਵੀ ਆ ਗਏ, ਹੋਰ ਵੀ ਆ ਗਏ, ਤਾਂ ਉਹਦੇ ਨਾਲ ਜਿਹੜਾ ਹੈਗਾ ਪਹਿਲਾਂ ਤਾਂ ਇਹਨਾਂ ਦੀ ਆਪਣੀ ਇੱਕ ਮਿੱਕ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜੀ ਆ ਪ੍ਰਵਾਨਗੀਆਂ ਦੇਣੀਆਂ, ਉਹ B&R ਨੇ ਅੱਡ ਪ੍ਰਵਾਨਗੀ ਦੇਈ ਜਾਣੀ ਹੈ, ਕਾਰਪੋਰੇਸ਼ਨ ਨੇ ਅਲੱਗ ਦੇਈ ਜਾਣੀ ਹੈ। ਮਤਲਬ ਕਿ ਕਿਤੇ ਨਾ ਕਿਤੇ ਜਿਹੜੀ ਇਹ ਹਾਲਾਤ ਜਿਹੜੇ ਬਣੇ ਪਏ ਹਨ ਸਰਕਾਰ ਦੇ ਕੰਮ ਕਰਦੇ, ਇਸੀ ਕਰਕੇ ਗੁੰਝਲਦਾਰ ਬਣਾਏ ਪਏ ਆ ਕਿ ਤਾਂ ਕਿ ਜਿਹੜੇ ਗੈਰ ਕਾਨੂੰਨੀ ਕੰਮ ਕਰਨਾ ਚਾਹੁੰਦੇ ਆ ਲੋਕ, ਜਿਹੜੇ ਇਸ ਤਰੀਕੇ ਦੇ ਫਾਇਦੇ ਲੈਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਜਿਹੜਾ ਰਸਤਾ ਸਾਫ਼ ਹੁੰਦਾ ਹੈ। ਤੇ ਤੁਰੰਤ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ, ਆਪਣਾ ਜਿਹੜਾ ਰਿਕਾਰਡ ਮੇਨਟੇਨ ਕਰਨਾ ਚਾਹੀਦਾ ਹੈ, ਜਿਨ੍ਹਾਂ ਨੂੰ ਪਰਮਿਸ਼ਨਾਂ ਦਿੱਤੀਆਂ ਉਹਨਾਂ ਪਰਮਿਸ਼ਨਾਂ ਦੀ ਵੀ ਦੇਖਭਾਲ ਕਰਨੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਹਨ ਤੇ ਕਿੰਨਾ ਕੰਮ ਹੋ ਚੁੱਕਿਆ, ਤੇ ਜਿਨ੍ਹਾਂ ਨੇ ਗੈਰ ਕਾਨੂੰਨੀ ਪਾਇਆ ਪਿਆ ਤੇ ਜਿਹੜੇ ਜਿਹੜੇ ਲੋਕ ਇਸ ਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਉੱਪਰ ਕਤਲ ਤੇ ਜਿਹੜਾ ਇਰਾਦਾ ਕਤਲ ਦੇ ਮੁਕੱਦਮੇ ਤੋਂ ਘੱਟ ਇਹਨਾਂ ਦੇ ਉੱਪਰ ਪਰਚਾ ਦਰਜ ਨਹੀਂ ਹੋਣਾ ਚਾਹੀਦਾ, ਜਿਹੜੇ ਲੋਕਾਂ ਦੀ ਜਾਨ ਦੇ ਨਾਲ ਖੇਡ ਰਹੇ।